ਬਠਿੰਡਾ ਦੇ ਪਿੰਡ ਕੋਟਫੱਤਾ ਦਾ ਬਹੁਤ ਚਰਚਿਤ ਮਾਮਲਾ ਦੋ ਬੱਚਿਆਂ ਦੀ ਬਲੀ ਜਿਸ ਨੂੰ ਲੈ ਕੇ 7 ਲੋਕਾਂ ਨੂੰ ਹੋਈ ਸੀ ਵੱਖ-ਵੱਖ ਤਰ੍ਹਾਂ ਦੀ ਕੈਦ ਜਿਸ ਦੇ ਵਿੱਚ ਇੱਕ ਤੰਤਰਕ ਨੂੰ ਹੋਈ ਸੀ ਉਮਰ ਕੈਦ ਤੇ ਅੱਜ ਕੀਤੀ ਗਈ ਉਸ ਨੂੰ ਉਮਰ ਕੈਦ ਕਰਵਾਉਣ ਵਾਲਿਆਂ ਵੱਲੋਂ ਬਠਿੰਡਾ ਦੇ ਚਿਲਡਰਨ ਪਾਰਕ ਵਿਖੇ ਵੀਰਵਾਰ 12:00 ਵਜੇ ਦੇ ਲਗਭਗ ਇੱਕ ਇੱਕ ਪ੍ਰੈਸ ਕਾਨਫਰੰਸ ਇਸ ਮੌਕੇ ਇਹ ਬੁਲਾਰਾ ਨੇ ਬੋਲਦੇ ਕਿਹਾ ਕਿ ਉਸ ਤੰਤਰਕ ਵੱਲੋਂ ਗਲਤ ਮੈਡੀਕਲ ਲਗਾ ਕੇ ਆਪਣੀ ਮਾਂ ਦਾ ਗਲਤ ਮੈਡੀਕਲ ਲਗਾ ਕੇ ਉੱਥੋਂ ਮਾਂ ਜੋ ਕੋਰਟ ਦੇ ਵਿੱਚੋਂ ਜ਼ਮਾਨਤ ਲੈ ਰਹੀ ਹੈ ਅਤੇ ਇਸ ਨੂੰ ਲੈ ਕੇ ਉਹਨਾਂ ਕੋਲ ਸਬੂਤ ਵੀ ਹਨ ਤੇ ਉਹ ਜਿਸ ਹਸਪਤਾਲ ਵੱਲੋਂ ਉਹਨਾਂ ਦਾ ਮੈਡੀਕਲ ਬਣਾਇਆ ਗਿਆ ਉਸ ਦੇ ਖਿਲਾਫ ਅਤੇ ਉਸ ਤੰਤਰਕ ਦੇ ਖਿਲਾਫ ਦੁਆਰਾ ਤੋਂ ਹਾਈ ਕੋਰਟ ਜਾਣਗੇ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਵਿਜੇ ਕੀ ਨਾਮ ਹੈ ਸੋਣ ਮੇਰਾ ਨਾਮ ਭਾਈ ਪਰਮਜੀਤ ਸਿੰਘ ਖਾਲਸਾ ਕੀ ਕਹਿਣਾ ਚਾਹਾਂਗਾ ਜਿਹੜੇ ਪ੍ਰੈਸ ਕਰ ਰਹੇ ਸਨ ਅੱਜ ਜਿਹੜਾ ਤੁਹਾਨੂੰ ਬੁਲਾਉਣ ਦਾ ਕਾਰਨ ਹੈ ਤੁਸੀਂ ਇੱਥੇ ਪਹੁੰਚੇ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜਾ ਆਪਾਂ 2008 ਤੱਕ 2017 ਨੂੰ ਪਿੰਡ ਕੋਟਫੱਟਾ ਦੇ ਵਿੱਚ ਤੰਤਰਕ ਨੇ ਪਰਿਵਾਰ ਦੇ ਨਾਲ ਮਿਲ ਕੇ ਦੋ ਬੱਚਿਆਂ ਨੂੰ ਨਾਮਿਕਾ ਕੌਰ ਤੇ ਰਣਜੋਤ ਸਿੰਘ ਨੂੰ ਬੜੀ ਤੇ ਦਿੱਤਾ ਸੀ ਮੌਤੇ ਘਟਾ ਦਿੱਤਾ ਸੀ ਉਹਦੀ ਆਪਾਂ 6-7 ਸਾਲਾਂ ਦੀ ਮਿਹਨਤ ਕਰਕੇ ਉਹ ਦੋਸ਼ੀਆਂ ਨੂੰ ਸਜ਼ਾਵਾ ਦਵਾਈਆਂ ਸੀ ਉਮਰ ਕੈਦ ਦੀਆਂ ਇਹ 3-4 ਕੁ ਮਹੀਨੇ ਪਹਿਲਾਂ ਉਹ ਹੋਈਆਂ ਸੀ ਤੇ ਉਹਦੇ ਵਿੱਚ ਜਿਹੜਾ ਤੰਤਰਕਾ ਉਹਨੇ ਆਪਦੀ ਮਾਂ ਦੇ ਗਲਤ ਡਾਕੂਮੈਂਟ ਮੈਡੀਕਲ ਰਿਪੋਰਟ ਤਿਆਰ ਕਰਾ ਕੇ ਵੀ ਮੇਰੀ ਮਾਂ ਨੂੰ ਜਿਹੜਾ ਕੈਂਸਰ ਆ ਉਹ ਲਾਸਟ ਸਟੇਜ ਤੇ ਆ ਇਹਦੀ ਸਰਜਰੀ ਹੋਣੀ ਆ ਉਹਦੇ ਤੇ ਸਾਰਾ ਕੁਝ ਕਰਾ ਕੇ ਟਰਮ ਬੇਲ ਹਾਈ ਕੋਰਟ ਤੋਂ ਲੈਤੀ ਸੀ 15 ਦਿਨਾਂ ਦੇ ਲਈ ਉਸ ਤੋਂ ਬਾਅਦ ਉਹ ਵਧਾ ਕੇ ਤੇ ਜਿਹੜਾ ਤੰਤਰਕਾ ਅਜੇ ਤੱਕ ਕੋਰਟ ਦੇ ਵਿੱਚ ਪੇਸ਼ ਨਹੀਂ ਹੋਇਆ ਉਹਦੇ ਬਰਾਂਟ ਦੋ ਤਿੰਨ ਵਾਰ ਬਰਾਂਟ ਨਿਕਲ ਚੁੱਕੇ ਨੇ ਆ 15 ਤਰੀਕ ਤੱਕ ਕੱਲ ਤੱਕ ਤੇ ਫੇਰ ਬਰਾਂਟ ਕੱਢੇ ਨੇ ਕੋਰਟ ਨੇ ਇਹ ਜਿਹੜਾ ਕੀ ਪ੍ਰਸ਼ਾਸਨ ਆ ਜਿਹੜਾ ਉੱਥੇ ਅਸੀਂ ਜਾਣੇ ਆ ਉਹਨਾਂ ਕੋਲ ਤੇ ਉਹ ਕਹਿੰਦਾ ਵੀ ਕੋਟਫੱਤੇ ਥਾਣੇ 'ਚ ਅਸੀਂ ਜੀ ਰੇਡ ਕਰੀ ਆ ਸਾਨੂੰ ਮਿਲਿਆ ਨਹੀਂ ਸਾਡੇ ਕੋਲ ਜਿਹੜੇ ਸਾਡੇ ਸੋਰਸ ਨੇ ਉਹਦੇ ਤੇ ਬਾਰ-ਬਾਰ ਸਾਨੂੰ ਉਹਦੀਆਂ ਵੀਡੀਓਜ਼ ਆ ਰਹੀਆਂ ਨੇ ਵੀ ਉਹ ਆਪਦੇ ਜਿਹੜਾ ਪੀਰਖਾਨਾ ਬਣਾਇਆ ਵਾ ਉੱਥੇ ਉਹ ਪੁੱਛਾਂ ਦੇ ਰਿਹਾ ਉਹ ਕਾਰਾਂ 'ਚ ਬੈਠ ਕੇ ਬੋਲ ਰਿਹਾ ਵੀ ਐਸ ਦਿਨ ਦਾ ਮੈਂ ਪੰਹਾਰਾ ਰੱਖਿਆ ਤੇ ਤੁਸੀਂ ਪੰਹਾਰੇ ਤੇ ਸਾਰੀ ਸੰਗਤ ਨੂੰ ਬੇਨਤੀ ਆ ਪਹੁੰਚੋ ਤੇ ਪ੍ਰਸ਼ਾਸਨ ਕਹਿੰਦਾ ਵੀ ਸਾਨੂੰ ਉਹਦੇ ਬਾਰੇ ਪਤਾ ਹੀ ਨਹੀਂ ਤੁਸੀਂ ਸਾਨੂੰ ਦੱਸੋ ਕਿੱਥੇ ਆ ਇਹਦਾ ਕਿ ਪ੍ਰਸ਼ਾਸਨ ਦਾ ਕੰਮ ਆ ਉਹ ਸਾਨੂੰ ਪੁੱਛ ਰਿਹਾ ਵੀ ਕਿੱਥੇ ਆ ਉਹਦਾ ਫੋਨ ਵੀ ਚੱਲ ਰਿਹਾ ਪ੍ਰਸ਼ਾਸਨ ਕਹਿੰਦਾ ਸਾਨੂੰ ਪਤਾ ਨਹੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪ੍ਰਸ਼ਾਸਨ ਉਹਦੀ ਮਦਦ ਕਰ ਰਿਹਾ ਅੱਜ ਵੀ ਕਰ ਰਿਹਾ 2017 ਦੇ ਵਿੱਚ ਵੀ ਉਹਦੇ ਖਿਲਾਫ ਐਫ ਆਰ ਆਈ ਪੁਲਿਸ ਦੇ ਆਲਾ ਦਰਜਨ ਜਿਹੜੇ ਅਫਸਰ ਸੀਗੇ ਉਹਨਾਂ ਨੇ ਐਫ ਆਰ ਆਈ ਡਿਸਚਾਰਜ ਕੀਤੀ ਸੀ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਇਆ ਖਾਨਾ ਨੰਬਰ 2 ਚ ਤਾਂ ਆਮ ਗੱਲ ਹੀ ਆ ਵੀ ਲੋਕ ਪੁਲਿਸ ਕਾਢ ਹੀ ਦਿੰਦੀ ਆ ਵੀ ਇਹ ਬੇਗੁਨਾ ਪਰ ਐਫ ਆਰ ਆਈ ਡਿਸਚਾਰਜ ਹੋਈ ਉਹਦੇ ਖਿਲਾਫ ਉਹਨੂੰ ਮਤਲਬ 90 ਦਿਨ ਤੋਂ ਪਹਿਲਾਂ ਪਹਿਲਾਂ ਫਿਰ ਉਹਦੋਂ ਬਾਹਰ ਲਿਆਂਦਾ ਅਸੀਂ ਹਾਈ ਕੋਰਟ ਜਾ ਕੇ ਉਹਨੂੰ ਫੇਰ ਫੇਰ ਮਤਲਬ ਦੋਸ਼ੀ ਠਕਰਾ ਕੇ ਸਜ਼ਾ ਬਰਾਬਰ ਕਰਾਈ ਸੀ ਅੱਜ ਉਹਦੀ ਪੁਲਿਸ ਮਦਦ ਸ਼ਰਿਆਮ ਕਰ ਰਹੀ ਆ ਸ਼ਰਿਆਮ ਪੁਲਿਸ ਉਹਦੀ ਮਦਦ ਕਰਕੇ ਉਹਨੂੰ ਫੜ ਨਹੀਂ ਰਹੀ ਉਹ ਬੰਦਾ ਸ਼ਰਿਆਮ ਕਾਲਿਆਂ ਵਾਲੀ ਚਕਾਰ ਲੈ ਕੇ ਟੋਪੀ ਲੈ ਕੇ ਘੁੰਮ ਰਿਹਾ ਜਿਦੀ ਕਿ ਦੋ ਦੋ ਮਿੰਟ ਦੀ ਰਿਪੋਰਟ ਸਾਡੇ ਕੋਲੇ ਆਉਂਦੀ ਆ ਪੁਲਿਸ ਕਹਿੰਦੀ ਸਾਨੂੰ ਪਤਾ ਨਹੀਂ ਉਹ ਕਿੱਥੇ ਆ ਤੇ ਸਾਨੂੰ ਪਤਾ ਤਾਂ ਦੱਸੋ ਤੁਸੀਂ ਕਿਹੜੇ ਕਿਹੜੇ ਅਧਿਕਾਰੀਆਂ ਨੂੰ ਮਿਲਦੇ ਅਸੀਂ ਕੋਟਫਤ ਐਸਐਚਓ ਨੂੰ ਜਿੰਨੇ ਵੀ ਐਸਐਚਓ ਨੇ ਆਏ ਨੇ ਹੁਣ ਜਿਹੜਾ ਐਸਐਚਓ ਆ ਉਹਨੂੰ ਮੈਂ 9 ਤਰੀਕ ਨੂੰ ਵੀ ਮਿਲ ਕੇ ਆਇਆ ਵੀ ਦੱਸੋ ਜੀ ਅਖੇ ਜੀ ਅਸੀਂ ਰੇਡ ਸਾਡੇ ਕੋਲੇ ਰਿਪੋਰਟ ਆ ਰਹੀ ਆ ਵੀ ਉਹ ਤੀਰਖਾਨੇ ਚੌਕ ਘਰੇ ਆ ਇਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਮਿਲਦਾ ਹੁਣ ਕੀ ਕਾਰਨ ਹੈ ਇਹਦਾ ਹੁਣ ਤੁਹਾਡਾ ਕੀ ਅਗਲਾ ਅਗਲਾ ਐਕਸ਼ਨ ਐਕਸ਼ਨ ਇਹੀ ਆ ਵੀ ਉਹਨੂੰ ਫੜੇ ਅਸੀਂ ਹਾਈ ਕੋਰਟ ਜਾਵਾਂਗੇ ਇਹਦੇ ਖਿਲਾਫ ਜਿਹੜੇ ਆਹਾ ਮਤਲਬ ਇੱਕ ਹਸਾਰ ਦੀ ਚੰਗੀ ਮੈਡੀਕਲ ਕਾਲਜ ਦਾ ਵੱਡਾ ਤੇ ਉਹਦੇ ਤੋਂ ਉਹਨੇ ਗਲਤ ਡਾਕੂਮੈਂਟ ਤਿਆਰ ਕਰਾਏ ਆ ਉਹ ਕਿਵੇਂ ਕਰਾਏ ਇਹਨਾਂ ਦੇ ਸਾਰਿਆਂ ਦੇ ਖਿਲਾਫ ਹਾਈ ਕੋਰਟ ਜਾਵਾਂਗੇ ਜਿਹੜਾ ਕਿ ਇੱਕ ਬੰਦਾ ਪੁਲਿਸ ਨੂੰ ਇਹੀ ਨਹੀਂ ਪਤਾ ਲੱਗ ਰਿਹਾ ਵੀ ਇਹ ਕਿੱਡਾ ਫਰੌਡੀ ਬੰਦਾ 2017 ਦੇ ਵਿੱਚ ਉਹਦੇ ਕੋਲੇ ਇੱਕ ਅੱਠ ਤਸਕ ਨਾਲਾਂ ਜ਼ਮੀਨਾਂ ਤੇ ਅੱਜ ਉਹਦੇ ਕੋਲੇ ਮਤਲਬ ਘੱਟੋ ਘੱਟ ਅਰਬਾਂ ਰੁਪਈਆ ਦੀ ਪ੍ਰਾਪਰਟੀ ਆ ਜਗਮਾਲ ਵਾਲੀ 12 ਕਿੱਲੇ ਜ਼ਮੀਨ ਆ ਉਹਦੇ ਕੋਲੇ ਬਠਿੰਡੇ ਸੌਰੀ ਕਾਲਿਆਂ ਵਾਲੀ ਦੇ ਵਿੱਚ ਕਲੋਨੀਆਂ ਦੇ ਵਿੱਚ ਚੰਗੇ ਪਲਾਟ ਆ ਲੋਕਾਂ ਦੇ ਪਲਾਟ ਦੱਬੀ ਬੈਠਾ ਰਾਜਸਥਾਨ ਦੀ ਜ਼ਮੀਨ ਬਣਾਈ ਬੈਠਾ ਮਤਲਬ ਇੱਕ ਇੱਕ ਕਿੱਲਾ ਜ਼ਮੀਨ ਕਰੋੜ ਰੁਪਈਆ ਦਾ ਕਿੱਲਾ ਉਹ ਤਾਰੂਆਣੇ ਰੋਡ ਤੇ ਲਈ ਬੈਠਾ ਉਹਨੇ ਇੰਨੀ ਪ੍ਰਾਪਰਟੀ ਬਣਾਈ ਕਿਥੋਂ ਪ੍ਰਸ਼ਾਸਨ ਨੂੰ ਕੁਝ ਨਹੀਂ ਪਤਾ ਮੈਡੀਕਲ ਦੇ ਨਾਮ ਤੇ ਬਣਾਇਆ ਕਿ ਉਹਨੇ ਖਿਲਾਫ ਵੀ ਪ੍ਰਸ਼ਾਸਨ ਹਾਂ ਹਾਈ ਕੋਰਟ ਜਾਵਾਂਗੇ ਜੀ ਉਹਨਾਂ ਦੇ ਖਿਲਾਫ ਉਹ ਦੱਸਣਗੇ ਵੀ ਕਿਸ ਆਧਾਰ ਤੇ ਅਸੀਂ ਮੈਡੀਕਲ ਉਹ ਜਿਹੜੀ 14 ਤਰੀਕ ਨੂੰ ਮੈਡੀਕਲ ਦੇ ਵਿੱਚ ਇਹ ਆ ਵੀ ਇਹਦੀ ਮਾਂ ਦੀ ਐਮਰਜੈਂਸੀ ਜਿਹੜੀ ਸਰਜਰੀ ਹੋਣੀ ਆ ਤੇ 14 ਤਰੀਕ ਨੂੰ ਗੁਰਦੁਆਰੇ ਦਾदू ਦੇ ਵਿੱਚ ਦਰਸ਼ਨ ਸਿੰਘ ਜੀ ਮਹੰਤ ਨੇ ਉੱਥੇ ਉੱਥੇ ਬਹੁਤ ਵੱਡਾ ਇੱਕ ਸਮਾਗਮ ਹੁੰਦਾ ਮਤਲਬ 1 2 3 ਭਾਦੋਂ ਦਾ ਤੇ ਤਿੰਨ ਭਾਦੋਂ ਨੂੰ ਉਹਦਾ ਜਿਹੜਾ ਆ ਰਪੋ ਆਉਣੀ ਸੀ ਕਿ ਸਰਜਰੀ ਹੋਣੀ ਸੀ ਤੇ ਉਹ ਤਿੰਨ ਭਾਦੋਂ ਨੂੰ ਉਹਦੀ ਸਤਕਾਰਯੋਗ ਮਾਤਾ ਜੀ ਮਤਲਬ ਪ੍ਰਸ਼ਾਦਾ ਛਕ ਰਹੀ ਆ ਪ੍ਰਸ਼ਾਦਾ ਬਣਾ ਰਹੀ ਆ ਉਹਦੀਆਂ ਵੀਡੀਓ ਆਮ ਨੈੱਟ ਤੇ ਚੱਲ ਰਹੀਆਂ ਨੇ ਪੱਤਰਕਾਰਾਂ ਨੇ ਉੱਥੇ ਜਾ ਕੇ ਜਿਹੜੀਆਂ ਉਹਦੀਆਂ ਵੀਡੀਓ ਸਮਾਗਮਨੀਆਂ ਬਣਾਈਆਂ ਨੇ ਆ ਸ਼ਾਰਟ ਅਸੀਂ ਉੱਥੋਂ ਹੀ ਲੈਤੇ ਨੇ ਦਾਸ ਜੀ ਐਸਐਸਪੀ ਵੱਲੋਂ ਵਧਾਈ ਚਤੀ ਗਈ ਸੀ ਚਾਰ ਸਮਾਗਮ ਦੇ ਵੀ ਜਿਹੜੇ ਕੋਈ ਵੀ ਬਾੜੇ ਅੰਸਰ ਆ ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ ਕਿਵੇਂ ਦੇਖੋ ਜੀ ਮੈਂ ਜਦੋਂ ਉਹ ਵੀਡੀਓ ਸੁਣੀ ਮੈਨੂੰ ਇਸ ਗੱਲ ਦੀ ਖੁਸ਼ੀ ਬਹੁਤ ਹੋਈ ਮੈਂ ਕਿਹਾ ਚਲੋ ਚੰਗੇ ਅਫਸਰ ਆਏ ਨੇ ਕੁਝ ਕਰਨਗੇ ਜਦੋਂ ਮੇਰੀਆਂ ਗਵਾਹੀਆਂ ਹੁੰਦੀਆਂ ਸੀ ਮੈਨੂੰ ਘੇਰ ਤੁਹਾਨੂੰ ਪਹਿਲਾਂ ਵੀ ਦੱਸਿਆ ਮੈਨੂੰ ਘੇਰਦੇ ਰਹੇ ਨੇ ਮੈਨੂੰ ਚਿੱਠੀਆਂ ਆ ਰਹੀ ਧਮਕੀਆਂ ਆਉਂਦੀਆਂ ਰਹੀਆਂ ਨੇ ਮੈਨੂੰ ਫੋਨ ਕਾਲਾਂ ਦੇ ਧਮਕੀਆਂ ਆਉਂਦੀਆਂ ਰਹੀਆਂ ਨੇ ਮੁਖਤਿਆਰ ਸਿੰਘ ਨੇ ਸਾਨੂੰ ਕਿੰਨੇ ਵਾਰੀ ਮੇਰੇ ਨਾਲ ਵਾਲੇ ਬੰਦੇ ਨੂੰ ਗਾਲਾਂ ਦਿੱਤੀਆਂ ਸਾਰਿਆਂ ਦੀਆਂ ਰਪਟਾਂ ਜਿਹੜੀਆਂ ਥਾਣੇ ਦਿੱਤੀਆਂ ਅੱਜ ਤੱਕ ਕੋਈ ਕਾਰਵਾਈ ਨਹੀਂ ਹੋਈ ਮਤਲਬ ਸਾਰੀਆਂ ਇਹ ਖਾਣਾ ਪੂਰਤੀਆਂ ਨੇ ਜਿੰਨੀਆਂ ਹੁੰਦੀਆਂ ਨੇ ਚਾਹੇ ਕੱਲਾ ਵੀਡੀਓ ਰਾਈ ਅਸੀਂ ਕਹਿ ਰਹੇ ਹਾਂ ਮੈਨੂੰ ਤਾਂ ਲੱਗਦਾ ਨਹੀਂ ਕਿ ਕੁਝ ਕਰੂਗਾ ਅਸੀਂ ਇੱਕ ਕੋਈ ਗਲਤ ਕੰਮ ਨਹੀਂ ਕੀਤਾ ਅਸੀਂ ਸਮਾਜ ਸੇਵਾ ਦਾ ਕੰਮ ਕੀਤਾ ਲੋਕਾਂ ਨੂੰ ਸੇਧ ਦੇਣ ਲਈ ਕੀਤਾ ਬੱਚਿਆਂ ਦੇ ਦੋਸ਼ੀਆਂ ਨੂੰ ਸਜ਼ਾਵਾ ਦਵਾਈਆਂ ਤੇ ਸਾਨੂੰ ਮਤਲਬ ਕੋਈ ਨਹੀਂ ਅਜੇ ਤੱਕ ਤੰਤਰ ਨੂੰ ਤੰਤਰਕ ਨੂੰ ਵੀ ਬਚਾਇਆ ਗਿਆ ਤੇ ਜਿਹੜੇ ਕੋਟ ਫੱਤੇ ਵਾਲੇ ਮਖਤਿਆਰ ਸਿੰਘ ਦਾ ਪਰਿਵਾਰ ਆ ਉਹਨਾਂ ਨੂੰ ਵੀ ਬਚਾਇਆ ਗਿਆ ਤੇ ਮਖਤਿਆਰ ਸਿੰਘ ਸਾਨੂੰ ਧਮਕੀਆਂ ਦਿੰਦਾ ਉਹਦੇ ਖਿਲਾਫ ਕੋਈ ਕਾਰਵਾਈ ਨਹੀਂ ਹੋਈ ਜਿਹੜੇ ਹਸਪਤਾਲ ਨੇ ਜਾਂ ਡਾਕਟਰਾਂ ਨੇ ਗਲਤ ਰਿਪੋਰਟ ਬਣਾ ਕੇ ਦਿੱਤੀ ਹੈ ਉਹ ਵੀ ਬਰਾਬਰ ਦੇ ਦੋਸ਼ੀ ਹੈ ਬਿਲਕੁਲ ਦੋਸ਼ੀ ਹੈ ਜੀ ਜਿਹੜੇ ਬਿਹੇਵਤੇ ਨੇ ਕਿਸ ਤਰੀਕੇ ਨਾਲ ਬਣਾਈ ਆ ਉਹਨਾਂ ਨੂੰ ਆਪਾਂ ਮਤਲਬ ਹਾਈ ਕੋਰਟ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਉੱਥੇ ਮਤਲਬ ਬੁਲਾਵਾਂਗੇ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਲਾਵਾਂਗੇ ਹੁਣ ਅਸੀਂ ਇਹ ਇਹਦੀ ਇਨਕੁਆਰੀ ਹੈ ਜਿਹੜੀ ਹਾਈ ਕੋਰਟ ਰਾਹੀਂ ਕਰਾਵਾਂਗੇ ਜੇ ਅਸੀਂ ਇੱਥੇ ਐਪਲੀਕੇਸ਼ਨ ਆ ਵੀ ਦੇਵਾਂਗੇ ਪਰ ਸਾਡੀ ਇੱਛਾ ਇਹ ਆ ਵੀ ਇੱਥੋਂ ਵਾਲੀਆਂ ਐਪਲੀਕੇਸ਼ਨਾਂ ਨੇ ਨਹੀਂ ਕੁਝ ਕਰਨਾ ਅਸੀਂ ਹਾਈ ਕੋਰਟ ਤੋਂ ਕਰਾਵਾਂਗੇ ਜਿਹੜੀ ਇਹਦੀ ਪ੍ਰਾਪਰਟੀ ਆ ਉਹਦੀ ਵੀ ਇਨਕੁਆਰੀ ਲਵਾਵਾਂਗੇ ਮਤਲਬ ਜਿਹੜੀ ਇਹ ਇਹਨੇ ਕਿੱਥੋਂ ਬਣਾਈ ਆ ਇਹਨੇ ਲੋਕਾਂ ਨਾਲ ਕਿੰਨੀਆਂ ਠੱਗੀਆਂ ਮਾਰ ਕੇ ਬਣਾਈ ਆ ਉਹ ਸਾਰਾ ਕੁਝ ਹਾਈ ਕੋਰਟ ਦੇ ਵਿੱਚ ਅਸੀਂ ਜਾਵਾਂਗੇ